ਹਾਏ ਮੈਂ ਮਰ ਜਾਂ। ਇੱਕ ਤੇ ਸਾਡੀ ਗਵਾਂਢਣ ਜਿਹੜੀ ਵੱਢਣ ਜੋਗੀ ਆ, ਪੁੱਜ ਕੇ ਫੋਨ ਕੀਤਾ ਉੱਥੇ, ਪੁੱਜ ਕੇ ਦੱਸਿਆ ਤੇਰੀ ਮਾਂ ਡਿੱਗ ਗਈ ਆ, ਆਣ ਕੇ ਪਤਾ ਲੈ ਜਾ ਉਹਦਾ। ਤੇ ਇਹਦਾ ਹਾਲ ਵੇਖ, ਝੋਲਾ ਭਰ ਕੇ ਕੱਪੜਿਆਂ ਦਾ ਲੈ ਆਈ ਆ। ਹੈਂ, ਆਖੇ ਮੈਂ ਰਹਿਣ ਆਈ ਆ, ਆਪਣੀ ਮਾਂ ਦਾ ਖਿਆਲ ਰੱਖਣਾ ਵਾ। ਤੇ ਅੱਜ ਪ੍ਰਾਹੁਣਾ ਵੀ ਰੰਗ ਬਦਲ ਕੇ ਬੈਠਾ। ਹੈਂ, ਕੋਈ ਗੱਲ ਨਹੀਂ, ਸਾਡਾ ਸਰਦਾ ਵਾ। ਮੈਂ ਤਾਂ ਛੱਡਣ ਹੀ ਆਇਆ ਇਹਨੂੰ। ਆਪ ਵੇਖ ਲਾ, ਪਾਣੀ ਦਾ ਘੁੱਟ ਪੀਤਾ ਤੇ ਗਾਂਹ ਗਿਆ ਈ ਉਹ, ਕਿਤੇ ਬੈਠਾ ਵੀ ਨਹੀਂ ਘੜੀ, ਤੇ ਇਹਨੂੰ ਛੱਟਣ ਨੂੰ ਛੱਡ ਗਿਆ ਇੱਥੇ ਵੀ ਤੂੰ ਘੋਲ ਘੋਲ ਹੁਣ ਆਪਣੀ ਭਰਜਾਈ ਦੇ ਨਾਲ। ਚੱਲ ਵਾਹਵਾ ਆਡੇ ਲਾਊਗੀ ਨਾ ਹੁਣ ਮੇਰੇ ਨਾਲ, ਆ ਗਈ ਆ। ਕੀ ਕਰਾਂ ਹੁਣ ਮੈਂ, ਪੰਗਾ ਖਾਨਾ ਅੰਤਰਾ ਕਿਤੇ। ਹੁਣ ਤੇ ਮੈਂ ਬਾਹਰ ਫੋਨ ਕਰਨ ਜੋਗੀ ਵੀ ਨਹੀਂ ਰਹੀ ਵੀ ਮੈਂ ਮਨਜਿੰਦਰ ਨਾਲ ਗੱਲ ਹੀ ਕਰ ਲਾਂ। ਇਹਨੇ ਤੇ ਪੂਰਾ ਪਹਿਰਾ ਦਿਆ ਕਰਨਾ ਵਾ ਵੀ ਕਿਹੜੇ ਟਾਈਮ ਵੀਰ ਦਾ ਫੋਨ ਆਉਂਦਾ ਵਾ, ਕਿਹੜੇ ਟਾਈਮ ਗੱਲ ਹੁੰਦੀ ਆ। ਹੈਂ, ਇਹਨੇ ਕੋਸ਼ਿਸ਼ ਪੂਰੀ ਕਰਨੀ ਆ ਵੀ ਮੈਂ ਵੀ ਗੱਲ ਕਰਾਂ। ਇਹ ਤੇ ਪੁਆੜਾ ਪੈ ਗਿਆ ਅੰਤਰਾ। ਹਾਏ ਹਾਏ, ਨਾ ਮੈਂ ਕੁਛ ਹੁਣ ਕਰ ਸਕਦੀ ਆ, ਕਰਾਂ ਵੀ ਕੀ? ਆ ਤੇ ਪੰਗਾ ਹੀ ਪੈ ਗਿਆ ਐਡਾ ਵੱਡਾ। ਚੱਲ ਮਨਾ, ਕੀ ਕਰਨਾ ਹੁਣ, ਚਾਹ ਦਾ ਘੁੱਟ ਤੇ ਬਣਾ, ਫਿਰ ਵੇਖੀ ਜਾਊਗੀ। ਹਾਏ ਹਾਏ, ਅੰਤਰਾ ਦਿਮਾਗ ਹੀ ਨਹੀਂ ਕਿਸੇ ਪਾਸੇ ਜਾਣ ਡਿਆ, ਸਮਝ ਹੀ ਨਹੀਂ ਆਉਂਦੀ ਵੀ ਕੀ ਕਰਾਂ।
ਭਾਬੀ, ਕੀ ਕਰਨ ਦੇ ਹੋ?
ਹਾਂਜੀ। ਬਸ ਆ ਚਾਹ ਕਰਨ ਲੱਗੀ ਸੀਗੀ।
ਚਾਹ ਦਾ ਤੇ ਕੋਈ ਨਹੀਂ, ਮੇਰੀ ਗੱਲ ਸੁਣੋ, ਮੰਮੀ ਦੇ ਇੰਨੀ ਸੱਟ ਲੱਗੀ ਆ ਤੇ ਤੁਸੀਂ ਐਕਸਰੇ ਵਗੈਰਾ ਨਹੀਂ ਕਰਾਇਆ? ਪਿੰਡੋਂ ਡਾਕਟਰ ਸੱਦ ਕੇ ਦਵਾਈ ਦਵਾਤੀ ਹੈ।
ਲੈ ਦੱਸ, ਐਕਸਰੇ ਦੀ ਕੀ ਲੋੜ ਆ?
ਲੈ ਦੱਸ, ਲੱਤ ਦਾ ਕੰਮ ਹੈ, ਭਲਕੇ ਉੱਠਣਾ ਫਿਰਨਾ ਵੀ ਹੈ, ਤੁਰਨਾ ਵੀ ਹੈ, ਜਾਣਾ ਵੀ ਹੈ ਕਿਤੇ ਨਾ ਕਿਤੇ।
ਉਹ ਕੋਈ ਗੱਲ ਨਹੀਂ, ਬਥੇਰਾ ਸਿਆਣਾ ਡਾਕਟਰ ਸਾਡੇ ਪਿੰਡ ਵਾਲਾ, ਉਹ ਕਹਿੰਦਾ ਹੈਗਾ ਕਿ ਕੋਈ ਗੱਲ ਨੀ ਗੀ, ਬਸ ਮਾਸ ਹੀ ਪਾਟਾ ਮਾੜਾ ਜਿਹਾ ਤੇ ਉਹ ਪੱਟੀਆਂ ਕਰੀ ਜਾਓ ਗਰਮ ਤੇ ਮੂਵ ਲਾਈ ਜਾਓ ਤੇ ਦਵਾਈ ਦੇਤੀ ਆ।
ਏਦਾਂ ਨਹੀਂ ਨਾ ਪੱਟੀਆਂ ਬਣਦੀਆਂ। ਤੁਸੀਂ ਨਾ, ਉਹਦੇ ਕਿੱਥੇ ਆ? ਉਹਨੂੰ ਲੈ ਕੇ ਮੈਂ ਜਾਨੀ ਆ, ਐਕਸਰੇ ਕਰਵਾ ਕੇ ਲਿਆਨੀ ਮੰਮੀ ਦੇ ਨਾਲੇ।
ਉਹ ਸਕੂਲ ਗਿਆ, ਸਕੂਲੋਂ ਆ ਕੇ ਟਿਊਸ਼ਨ ਜਾਣਾ ਉਹਨੇ।
ਕੋਈ ਗੱਲ ਨਹੀਂ, ਮੈਂ ਉਹਨੂੰ ਕਹਿ ਦੂੰਗੀ ਨਾ ਕਿ ਅੱਜ ਟਿਊਸ਼ਨ ਦੀ ਛੁੱਟੀ ਕਰ ਤੇ ਮੰਮੀ ਨੂੰ ਲੈ ਕੇ ਜਾਈਏ। ਇਹ ਥੋੜਾ ਨਾ ਗੱਲ ਹੈਗੀ ਪਿੰਡੋਂ ਡਾਕਟਰ ਬੁਲਾ ਕੇ ਤੇ ਬਸ ਜੀ ਪੱਟੀਆਂ ਕਰਾਤੀਆਂ, ਐਕਸਰੇ 'ਚ ਪਤਾ ਲੱਗੂਗਾ ਕਾਹਦੀ ਸੱਟ ਹੈ, ਫੇਰ ਹੈ ਬਜ਼ੁਰਗ ਸਰੀਰ ਹੈਗਾ।
ਨਹੀਂ, ਮੈਨੂੰ ਇਹ ਦੱਸੋ ਪਹਿਲਾਂ ਵੀ ਮੈਨੂੰ ਕੋਈ ਫਿਕਰ ਨਹੀਂ ਮਾਤਾ ਦਾ, ਹੈਂ?
ਉਹ ਤੇ ਹੈ, ਫਿਕਰ ਹੋਵੇ ਤਾਂ ਤੁਸੀਂ ਪਹਿਲੇ ਐਕਸਰਾ ਕਰਾਓ, ਆ ਪਿੰਡ ਵਾਲੇ ਡਾਕਟਰ ਬੁਲਾ ਕੇ ਨਾ ਦਵਾਈ ਦਵਾਓ।
ਲੈ, ਤੂੰ ਤੇ ਆਣ ਕੇ ਮੈਨੂੰ ਤਾਨੇ ਮਾਰਨ ਡਈ ਆ।
ਤਾਨੇ ਨਹੀਂ ਮਾਰਨ ਨੀ, ਮੈਂ ਗੱਲ ਸਹੀ ਕਰਨ ਨੀ ਆ।
ਵੇਖ ਰਮਨ, ਮੇਰੀ ਗੱਲ ਸੁਣ, ਹੁਣ ਜੇ 4 ਦਿਨ ਰਹਿਣ ਆ ਹੀ ਗਈ ਆ ਨਾ, ਹੁਣ ਆਰਾਮ ਨਾਲ ਰਹਿ, ਹੁਣ ਪੰਗੇ ਨਾ ਲਈਂ ਮੇਰੇ ਨਾਲ ਬਹੁਤੇ।
ਕੋਈ ਗੱਲ ਨਹੀਂ, ਇਹ 'ਚ ਪੰਗੇ ਵਾਲੀ ਗੱਲ ਨਹੀਂ, ਗੱਲ ਮੇਰੀ ਮੰਮੀ ਦੀ ਸੱਟ ਦੀ ਆ। ਠੀਕ ਹੋਣਗੇ ਨਾ ਤੇ ਤੁਹਾਡੇ ਨਾਲ ਹੱਥ ਪੱਲਾ ਵਟਾਣਗੇ, ਇਹ ਥੋੜਾ ਕਿ ਮੰਜੇ ਤੇ ਪਏ ਰਹਿਣਾ। ਹੁਣ ਮੇਰੀ ਨਾ ਵੀਰ ਜੀ ਨਾਲ ਗੱਲ ਕਰਾਇਓ, ਮੈਂ ਵੀਰ ਜੀ ਦੇ ਜਰਾ ਕੁ ਕੰਨ ਖਿੱਚਾਂ ਚੰਗੀ ਤਰ੍ਹਾਂ।
ਉਹਨਾਂ ਦਾ ਨਹੀਂ ਫੋਨ ਆਉਂਦਾ ਅੱਜ ਕੱਲ, ਉਹ ਬਿਜ਼ੀ ਬੜੇ ਆ।
ਕੋਈ ਗੱਲ ਨਹੀਂ, ਮੈਨੂੰ ਨੰਬਰ ਦਿਓ ਹਾਂ, ਜਿਹੜਾ ਨੰਬਰ ਹੈਗਾ ਮੇਰੇ ਕੋਲ ਉਹ ਤੇ ਲੱਗਦਾ ਨਹੀਂ ਹੈਗਾ, ਮੈਂ ਕਰਦੀ ਆ ਨਾ ਗੱਲ।
ਲੈ ਦੱਸ, ਮੇਰੇ ਕੋਲ ਕੋਈ ਵੱਖਰਾ ਨੰਬਰ ਆ? ਉਹੋ ਹੀ ਨੰਬਰ ਆ ਮੇਰੇ ਕੋਲ ਜਿਹੜਾ ਤੁਹਾਡੇ ਸਾਰਿਆਂ ਕੋਲ ਆ।
ਕੀ ਪਤਾ ਵੱਖਰਾ ਹੋਵੇ, ਕਿਉਂਕਿ ਸਾਨੂੰ ਤੇ ਜਿਹੜਾ ਨੰਬਰ ਦਿੱਤਾ ਉਹ ਤੇ ਲੱਗਦਾ ਹੀ ਨਹੀਂ ਹੈਗਾ, ਚੇਂਜ ਨਾ ਕੀਤਾ ਹੋਵੇ ਵੀਰ ਜੀ ਨੇ ਨੰਬਰ।
ਇੱਕ ਤੇ ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ ਵੀ ਸ਼ੱਕ ਪਤਾ ਨਹੀਂ ਤੁਹਾਨੂੰ ਕਾਹਦਾ ਪਿਆ ਰਹਿੰਦਾ ਮੇਰੇ ਉੱਤੇ।
ਸ਼ੱਕ ਨਹੀਂ ਪਿਆ, ਮੈਂ ਗੱਲ ਕੀਤੀ ਕਿ ਮੇਰੀ ਗੱਲ ਕਰਵਾ ਦਿਓ ਤੇ ਤੁਸੀਂ ਗੱਲ ਕਰਵਾ ਦਿਓ, ਕੀ ਹੋ ਜਾਊਗਾ ਜੇ ਤੁਸੀਂ ਮੇਰੀ ਵੀਰ ਜੀ ਨਾਲ ਗੱਲ ਕਰਵਾ ਦੋਗੇ?
ਚਲ ਕੋਈ ਨਹੀਂ ਬਾਬਾ, ਆ ਵੇਖ ਕਰਾ ਦੂੰਗੀ ਤੇਰੀ ਗੱਲ ਮੈਂ, ਠੀਕ ਆ?
ਹਾਂਜੀ।
ਆਹੋ, ਫਾਹ ਨਾ ਲੈ ਬਹੁਤੇ।
ਤੇ ਮੈਨੂੰ ਨਾ ਉਹਦੇ ਆਂਦਾ ਤੇ ਫਿਰ ਮੈਂ ਮੰਮੀ ਨੂੰ ਲੈ ਕੇ ਜਾਂਦੀ ਆ।
ਲੈ ਜੀ, ਲੈ ਜੀ ਮੰਮੀ ਆਪਣੀ ਨੂੰ, ਜਿੱਥੇ ਜੀ ਕਰਦਾ ਲੈ ਜੀ।
ਆਹੋ, ਕਿੱਡਾ ਪਖੰਡ ਫੜਿਆ, ਦਵਾਈ ਦਵਾਤੀ ਪਿੰਡ ਵਾਲੇ ਡਾਕਟਰ ਕੋ।
ਵੇਖਾਂ ਆ ਗਈ ਹੈ ਚਤਰੋ ਹੁਣ ਲੜਾਈਆਂ ਕਰਨ, ਹੈਂ। ਇਹਨੇ ਹੁਣ ਆਹੋ ਹੀ 10 ਦਿਨ ਇਦਾਂ ਹੀ ਕੱਢਣੇ ਮੇਰੇ ਨਾਲ ਘੋਲ ਕਰ ਕਰਕੇ। ਇੱਕ ਤੈਨੂੰ ਸਿੱਧੀ ਗੱਲ ਕੋਈ ਨਹੀਂ ਆਉਂਦੀ। ਮੇਰੀ ਮਾਂ ਵਿਚਾਰੀ ਨੂੰ ਉੱਥੇ ਕਿਉਂ ਨਹੀਂ ਖੜਿਆ? ਦੱਸ, ਮਾਂ ਦਾ ਏਡਾ ਹੇਜ ਆ ਤੇ ਆਪਣੇ ਸਹੁਰੇ ਲੈ ਜਾ, ਨਾਲੇ ਸੱਸ ਨੂੰ ਵੀ ਪਤਾ ਲੱਗੇ ਜਦੋਂ ਸਾਂਭੇਗੀ ਉੱਥੇ, ਹੈਂ, ਵੀ ਮਾਂ ਦਾ ਤੇ ਇੰਨਾ ਹੇਜ ਆਉਂਦਾ ਵਾ, ਇੰਨਾ ਸੱਸ ਦਾ ਵੀ ਆਉਂਦਾ ਭਲਾ ਤੈਨੂੰ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਨੂੰ ਕਿਤੇ ਜਾ ਲੈਣ ਦੇ ਇਹਦੀ ਸੱਸ ਕੋਲ, ਉਹਨੂੰ ਤੇ ਮੈਂ ਇਹੋ ਜਿਹੀਆਂ ਪੱਟੀਆਂ ਚਾੜ ਕੇ ਆਉਂਗੀ ਨਾ, ਕਿਤੇ ਕੰਨ 'ਚ ਪਈ ਨਾ ਦੁਖੂਗੀ ਇਹ, ਜਿਹੜੀਆਂ ਇਹ ਗੱਲਾਂ ਮਾਰਦੀ ਫਿਰਦੀ ਆ, ਪਵਾੜਾ ਖਾਨਾ।
ਪਤਾ ਨੀ ਕਾਹਦੀ ਆਵਾਜ਼ ਇੰਨੀ ਆਉਣ ਡਈ ਆ, ਕੁੜੀ ਨਾ ਖਰੇ ਬੋਲਣ ਡਈ ਆ। ਦੱਸ ਜੇ ਉਹ ਆਈ ਆ ਘੜੀ ਦੀ ਘੜੀ ਤੇ ਉਹਦੇ ਨਾਲ ਹੁਣ ਲੜਾਈ ਕਰਨ ਬਹਿ ਜਾਣਾ। ਕੀ ਕਰਾਂ ਮੈਂ?
ਮੰਮੀ, ਲੰਮੇ ਨਹੀਂ ਪਏ ਤੁਸੀਂ?
ਪਈ ਹਾਂ ਪੁੱਤ, ਫੇਰ ਉੱਠ ਖਲੋਤੀ ਆ।
ਕੀ ਹੋ ਗਿਆ?
ਦਰਦ ਹੁੰਦੀ ਆ ਨਾ।
ਉਹੀ ਨਾ।
ਤੇ ਫੇਰ
ਮੰਮੀ, ਲੱਗੀ ਮੈਂ ਕੀਤੀ ਸੇਵਾ ਚੰਗੀ ਭਾਬੀ ਦੀ।
ਅੱਛਾ। ਹਾਂ।
ਮੈਂ ਕਿਹਾ ਤੁਸੀਂ ਇੱਥੇ ਪਿੰਡ ਤੋਂ ਬੁਲਾ ਕੇ ਡਾਕਟਰ ਦਵਾਈ ਦਵਾਤੀ ਆ, ਤੁਹਾਨੂੰ ਨਹੀਂ ਪਤਾ ਐਕਸਰਾ ਕਰਨਾ ਹੈਗਾ?
ਅੱਛਾ।
ਮੈਂ ਕਿੱਡਾ ਪਖੰਡ ਫੜਿਆ ਤੁਸੀਂ। ਤੇ ਕਹਿੰਦੀ ਲੈ ਦੱਸ ਸਾਨੂੰ ਨਹੀਂ ਫਿਕਰ। ਮੈਂ ਕਿਹਾ ਫਿਕਰ ਹੋਵੇ ਤੇ ਫਿਰ ਪਹਿਲੇ ਦਿਨ ਹੀ ਐਕਸਰਾ ਕਰਾ ਕੇ ਦਵਾਈ ਦਵਾਓ।
ਆਹ
ਕੁਛ ਨਹੀਂ ਹੋਇਆ, ਮਾਸ ਫਟਿਆ, ਫਲਾਣਾ ਢਿੰਗੜਾ, ਬੜੀਆਂ ਗੱਲਾਂ ਕਰਨ ਦੀ।
ਅੱਛਾ।
ਝਾੜ ਪਾਈ ਚੰਗੀ ਫਿਰ।
ਫੇਰ?
ਫੇਰ ਕੀ, ਫਿਰ ਬੋਲੀ ਜਾ ਠੀਕ ਹੈ ਠੀਕ ਹੈ, ਨਹੀਂ ਨਹੀਂ ਇੱਦਾਂ ਦੀ ਨਹੀਂ ਗੱਲ, ਇੱਦਾਂ ਦੀ ਨਹੀਂ ਗੱਲ।
ਹੂੰ।
ਮੈਂ ਕਿਹਾ ਮੇਰੀ ਵੀਰ ਜੀ ਨਾਲ ਗੱਲ ਕਰਾਇਓ। ਨਹੀਂ, ਉਹਨਾਂ ਕੋਲ ਉਹ ਤਾਂ ਬਿਜ਼ੀ ਬੜੇ ਆ, ਉਹ ਤੇ ਫੋਨ ਤੇ ਗੱਲ ਹੀ ਨਹੀਂ ਕਰਦੇ।
ਲੈ, ਕਰਦੇ ਭਲਾ ਗੱਲ ਤੇਰੇ ਨਾਲ ਕਿੱਦਾਂ ਕਰਦੇ ਆ?
ਆਹੋ, ਮੈਂ ਕਿਹਾ ਨੰਬਰ ਜਿਹੜਾ ਮੈਨੂੰ ਦਿੱਤਾ ਉਹ ਤਾਂ ਲੱਗਦਾ ਨਹੀਂ ਹੈਗਾ, ਤੁਹਾਡੇ ਕੋਲ ਨੰਬਰ ਵੱਖਰਾ ਹੋਣਾ।
ਹੂੰ।
ਨਹੀਂ, ਮੇਰੇ ਕੋਲ ਕਿਹੜਾ ਵੱਖਰਾ ਨੰਬਰ, ਮੇਰੇ ਕੋਲ ਤੇ ਉਹੀ ਨੰਬਰ ਹੈ। ਲੱਗੀ ਹੀ ਕਰਨ। ਮੈਂ ਕਿਹਾ ਮੇਰੀ ਨਾ ਅੱਜ ਗੱਲ ਕਰਾਇਓ, ਨਾਲੇ ਜਦੋਂ ਉਹਦੇ ਆਂਦਾ ਨਾ ਉਹਨੂੰ ਕਹਿ ਕੇ ਟਿਊਸ਼ਨ ਦੀ ਛੁੱਟੀ ਕਰੇ ਤੇ ਮੇਰੇ ਨਾਲ ਮੰਮੀ ਨੂੰ ਲੈ ਕੇ ਚਲੇ ਐਕਸਰਾ ਕਰਵਾਉਣ।
ਹੂੰ। ਆਹ। ਅੱਛਾ, ਫੇਰ?
ਫੇਰ ਕੀ, ਬੋਲੀ ਜਾਏ ਨਹੀਂ ਨਹੀਂ ਮੈਨੂੰ ਵੀ ਟੈਨਸ਼ਨ ਆ ਇਹ ਉਹ।
ਅੱਛਾ।
ਆਹੋ,
ਜੇ ਤੈਨੂੰ ਟੈਨਸ਼ਨ ਹੁੰਦੀ ਤੇ ਤੂੰ ਫੋਨ ਹੀ ਕਰ ਦਿੰਦੀ ਧੀ ਨੂੰ।
ਇਹੀ ਤਾਂ ਗੱਲ ਆ, ਮੈਨੂੰ ਗੁੱਸਾ ਹੀ ਬੜਾ ਸੀ।
ਹੈਂ?
ਮੈਂ ਕੀਤੀ ਫਿਰ ਝਾੜ ਹੁਣ ਚੰਗੀ, ਆਪ ਹੀ ਚੁੱਪ ਕਰਕੇ ਬੈਠੂਗੀ ਤੇ ਜਾਂ ਕੋਈ ਗੱਲ ਕਰੂਗੀ।
ਟੈਨਸ਼ਨ ਟੈਨਸ਼ਨ ਆਹੋ, ਟੈਨਸ਼ਨ ਕਾਹਦੀ ਆ ਤੈਨੂੰ? ਤੈਨੂੰ ਤੇ ਟੈਨਸ਼ਨ ਹੀ ਕੋਈ ਨੀ, ਤੂੰ ਤੇ ਬਾਨੀ ਬੈਠੀ ਬਸ ਤੇਲ ਮਾਸਾ ਲਾ ਲਾ ਤੇ ਬਹਿ ਜਾ, ਦਵਾਈ ਖਾਈ ਜਾ, ਮੰਜੀ ਤੇ ਬੈਠੀ ਰਹੋ।
ਕੋਈ ਨੀ, ਮੈਂ ਇੱਥੇ ਹੀ ਆ ਹਫਤਾ, ਦੇਖਦੀ ਆ ਕੀ ਕਰਦੀ ਆ, ਇਹਦੀ ਭੁਗਤ ਸਵਾਰ ਕੇ ਜਾਊਂ ਚੰਗੀ ਤਰ੍ਹਾਂ।
ਆਹੋ, ਇਹਨੂੰ ਤੇ ਭੈਣਾ ਕਿਤੇ ਰੱਬ ਹੀ ਨੀ ਯਾਦ ਤੇ ਰੱਬ ਹੀ ਯਾਦ ਨੀ ਇਹਨੂੰ ਧੀਏ, ਇਹਨੂੰ ਕੋਈ ਪਤਾ ਨੀ।
ਆਹੋ, ਉਹੀ ਤੇ ਗੱਲ ਹੈ ਕਿ ਇਹ ਥੋੜਾ ਗੱਲ ਹੈ ਪਿੰਡ ਵਾਲਾ ਡਾਕਟਰ ਬੁਲਾਤਾ ਤੇ ਬਸ। ਇਹਦੀ ਜਗ੍ਹਾ ਆਪਣੀ ਮਾਂ ਹੁੰਦੀ ਆ, ਤੁਸੀਂ ਸੱਸ ਹੋ ਨਾ ਤਾਂ ਕਰਕੇ ਪਖੰਡ ਕਰਨ ਦੀ।
ਆਹ ਆਹੋ
ਆਪਣੀ ਮਾਂ ਹੋਵੇ ਨਾ ਦੇਖੀ ਹੁਣੇ ਜਾਂਦੀ ਹਸਪੀਟਲ ਲੈ ਕੇ।
ਆਹੋ, ਏਦਾਂ ਮੰਜੀ ਤੇ ਬਾਹਰ ਛੱਡਦੀ।
ਆਹੋ।
ਇਹੋ ਤੇ ਗੱਲ ਵਾ, ਧੀ ਚ ਤੇ ਸੱਸ ਚ ਤਾਂ ਇਹੋ ਫਰਕ ਹੁੰਦਾ ਧੀ ਨੂੰਹ ਦੇ ਵਿੱਚ।
ਮੰਮੀ, ਇਹ ਨੌ ਚ ਇਹੀ ਫਰਕ ਹੈ ਕਿ ਜੇ ਤੂੰ ਧੀ ਬਣੇ ਤੇ ਫਿਰ ਮੈਨੂੰ ਆਂਦੀ ਕੀ ਲੋੜ ਪਵੇ।
ਨਹੀਂ, ਕੋਈ ਲੋੜ ਹੀ ਨੀ ਧੀਏ, ਜੇ ਘਰ ਦੀ ਨੂੰਹ ਧੀ ਆਪਣੀ ਮਾਂ ਸਮਝੇ ਤੇ ਫੇਰ ਕੀ ਲੋੜ ਆ?
ਆਹੋ। ਆਹੋ, ਨਹੀਂ ਕੀਤੀ ਮੈਂ ਸਿੱਧੀ ਹੁਣ, ਦੇਖੋ ਸਿੱਧੀ ਹੋਊਗੀ ਤੇ ਜਾਂ ਨਹੀਂ।
ਆਹੋ। ਚਲੋ ਵੇਖੋ ਕੀ ਕਰਦੀ ਆ। ਆਹ।
ਮੰਮੀ, ਨਾਲੇ ਮੈਂ ਨਾ ਫਰੂਟ ਲੈ ਕੇ ਆਈ ਆ, ਲਿਆਵਾਂ ਤੁਹਾਡੇ ਲਈ ਕੁਛ ਖਾਣ ਨੂੰ?
ਚੱਲ ਕੋਈ ਨੀ ਪੁੱਤ, ਖਾ ਲਾਂਗੇ।
ਇਹਦਾ ਤਾਂ ਮੈਨੂੰ ਪਤਾ ਹੀ ਇਹਦੀ ਚਾਹ ਕਿੱਦਾਂ ਬਣਨੀ ਆ, ਬੀਰਬਲ ਦੀ ਖਿਚੜੀ ਰੱਖੀ ਆ, ਚਾਹ ਤੇ ਬਣਨੀ ਨਹੀਂ ਹਜੇ।
ਆਹੋ, ਅਜੇ ਤੱਕ ਚਾਹ ਹੀ ਨੀ ਬਣੀ।
ਆਹੋ, ਕੋਈ ਨੀ, ਮੈਂ ਤੁਹਾਡੇ ਲਈ ਫਰੂਟ ਲੈ ਕੇ ਆਨੀ ਆ, ਤੁਸੀਂ ਨਾ ਲੰਮੇ ਪੈ ਜਾਓ ਹੁਣ।
ਚੱਲ ਕੋਈ ਗੱਲ ਨੀ ਧੀਏ, ਕੋਈ ਨੀ।
ਆਹੋ, ਮੈਂ ਕਰਾਂਗੀ ਤੁਹਾਡੀ ਸੇਵਾ ਹੁਣ।
ਚੰਗਾ।
ਧੀਆਂ ਹੀ ਕਰਦੀਆਂ ਨੇ, ਧੀਆਂ ਤੋਂ ਬਗੈਰ ਕੌਣ ਪੁੱਛਦਾ ਈ। ਨੂੰਹਾਂ ਤੇ ਟਨਕਾ ਛੱਡਦੀਆਂ ਨੇ, ਗੱਲਾਂ ਕਰਦੀਆਂ ਸਗੋਂ ਵੰਨ ਸਵੰਨੀਆਂ। ਕੀ ਹੋਇਆ ਵਾ, ਮਾੜੀ ਜੀ ਸੱਟ ਹੀ ਆ, ਕੀ ਹੋ ਗਿਆ, ਇੰਨੀ ਕੁ ਸੱਟ ਦੀ ਕਿਹੜੀ ਗੱਲ ਆ। ਇਹ ਨਹੀਂ ਪਤਾ ਵੀ ਬੁੱਢੇ ਬਾਰੇ ਦੀ ਇੰਨੀ ਸੱਟ ਵੀ ਬੜੀ ਹੁੰਦੀ ਆ। ਪਰ ਇਹੋ ਗੱਲ ਵਾ ਨਾ, ਫਿਰ ਧੀਆਂ ਨੂੰਹਾਂ ਦੇ ਵਿੱਚ ਫਰਕ ਕਿੱਦਾਂ ਪਤਾ ਲੱਗੇ। ਚੰਗਾ ਚਲੋ ਕੋਈ ਗੱਲ ਨਹੀਂ, ਹੁਣ ਧੀ ਆ ਗਈ, ਕਰੇਗੀ ਆਪੇ ਵਿਚਾਰੀ ਚਾਰ ਦਿਨ ਦੇਖਭਾਲ ਮੇਰੀ, ਆਪੇ ਠੀਕ ਹੋ ਜਾਣਾ ਮੈਂ, ਕੋਈ ਗੱਲ ਨਹੀਂ।
ਹਾਏ ਹਾਏ, ਹੁਣ ਕੀ ਕਰਾਂ? ਆਹ ਤੇ ਨਵਾਂ ਹੀ ਰੱਟਾ ਪਾਤਾ ਇਹਨੇ ਫੋਨ ਕਰਕੇ ਵੀ ਉਹ ਡਿੱਗ ਗਈ ਆ ਸੱਸ ਮੇਰੀ ਤੇ ਆਣ ਕੇ ਪਤਾ ਲੈ ਜਾ। ਜੇ ਮੈਂ ਨਾ ਗਈ ਤਾਂ ਵੀ ਗੱਲ ਮਾੜੀ ਆ, ਕਹਿਣਾ ਜਦੋਂ ਪੈਸਿਆਂ ਦੀ ਲੋੜ ਹੁੰਦੀ ਆ ਉਦੋਂ ਭੱਜੀ ਆਉਂਦੀ ਆ, ਹੁਣ ਮੈਂ ਫੋਨ ਕੀਤਾ ਵਾ ਤਾਂ ਹੁਣ ਆਈ ਨੀ ਗੀ। ਏਦਾਂ ਕਰਦੀ ਆ, ਇੱਕ ਦੋ ਦਿਨ ਵਿੱਚ ਨਾ ਜਾ ਕੇ ਹੋ ਹੀ ਆਉਂਦੀ ਆ। ਅਵਲ ਤੇ ਮੇਰਾ ਇਰਾਦਾ ਕੱਲ ਨੂੰ ਐਤਵਾਰ ਵਾ, ਛੁੱਟੀ ਆ, ਕਰਨ ਨੂੰ ਕਹੂੰਗੀ ਤੂੰ ਰਵੀਂ ਘਰ, ਉਦਾਂ ਤੇਰੇ ਪਿਓ ਨੇ ਬਹਾਨਾ ਮਾਰਨਾ ਵਾ ਤੇ ਤੇਰੇ ਪਿਓ ਨੂੰ ਨਾਲ ਹੀ ਖੜਦੀ ਆ। ਉਦਣ ਪੈਸੇ ਲੈਣ ਜਾਣਾ ਸੀ ਤਾਂ ਵੀ ਮੈਨੂੰ ਕੱਲੀ ਨੂੰ ਤੋਰਤਾ, ਜੇ ਹੁਣ ਪਤਾ ਲੈਣ ਜਾਣਾ ਵਾ ਤਾਂ ਵੀ ਮੈਂ ਕੱਲੀ ਜਾਊਂਗੀ। ਅਗਲੇ ਕਹਿਣਗੇ ਲੋੜ ਹੁੰਦੀ ਤਾਂ ਭੱਜ ਆਉਂਦੇ ਆ, ਏਦਾਂ ਕੋਈ ਆਉਂਦਾ ਨੀ ਗਾ। ਕੱਲ ਨੂੰ ਜਾ ਕੇ ਨਾ ਹੋ ਹੀ ਆਉਂਦੇ ਆ। ਇੱਕ ਵਾਰ ਮੈਂ ਇਹਨਾਂ ਨਾਲ ਗੱਲ ਕਰ ਹੀ ਲਵਾਂ ਵੀ ਚੱਲ ਜੇ ਕੋਈ ਕੰਮ ਕੁੰਮ ਹੋਊ ਨਾ ਸਵੇਰੇ ਸਵਖਤੇ ਕਰ ਲਿਓ, ਮੁੜ ਕੇ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆਪਣੇ ਘਰ ਆ ਜਾਂਗੇ। ਨਿਆਣਾ ਕੱਲਾ ਵਾ, ਫਿਰ ਧਿਆਨ ਰਹਿੰਦਾ ਨਿਆਣੇ ਵੱਲ ਵੀ ਪਤਾ ਨਹੀਂ ਰੋਟੀ ਪਾ ਕੇ ਖਾਧੀ ਆ ਕਿ ਨਹੀਂ ਖਾਧੀ। ਜਾਣਾ ਤਾਂ ਹੁਣ ਪੈਣਾ ਹੀ ਆ। ਦੱਸਣ ਡਈ ਆ ਵੀ ਕੁੜੀ ਵੀ ਆਈ ਆ ਨਨਾਣ ਮੇਰੀ, ਜੇ ਮੈਂ ਨਾ ਗਈ ਤੇ ਕਹਿਣਾ ਵਾ ਕੁੜੀ ਆ ਗਈ ਆ ਤੇ ਤੇਰੀ ਭੈਣ ਨੂੰ ਪਤਾ ਨਹੀਂ ਲੱਗਾ। ਉਦਾਂ ਤੇ ਫੋਨ ਤੇ ਨਾ ਸਾਰਾ ਦਿਨ ਲੱਗੀਆਂ ਰਹਿੰਦੀਆਂ ਜੇ, ਇਹਨਾਂ ਨਾਲ ਕਰਦੀ ਆ ਗੱਲ ਵੀ ਸਵੇਰੇ ਜਾ ਕੇ ਤੇ ਹੋ ਕੇ ਆਈਏ। ਤਾਂ ਉੱਠੋ, ਮੇਰੀ ਗੱਲ ਸੁਣੋ ਇੱਕ ਮਿੰਟ।
ਹੁਣ ਕੀ ਹੋ ਗਿਆ ਵਾ?
ਉਹ ਹੁਣਾ ਹਾਣਾ ਕੀ ਆ, ਉੱਠੋ ਤੇ ਸਹੀ, ਦੱਸਦੀ ਆ ਤੁਹਾਨੂੰ।
ਹਾਂਜੀ।
ਗੱਲ ਏਦਾਂ ਵਾ ਵੀ ਜੀਵਨ ਦੀ ਸੱਸ ਡਿੱਗ ਪਈ ਤੇ ਉਹਦੇ ਲੱਗ ਗਈ ਆ ਸੱਟ ਲੱਤ ਤੇ।
ਅੱਛਾ।
ਉਹਦਾ ਆਇਆ ਸੀ ਮੈਨੂੰ ਫੋਨ, ਕਹਿਣ ਡਈ ਵੀ ਮੰਮੀ ਡਿੱਗ ਗਈ ਆ। ਹੁਣ ਜੇ ਤੇ ਨਾ ਪਤਾ ਹੋਵੇ ਤੇ ਫੇਰ ਬੰਦਾ ਨਾ ਜਾਵੇ, ਕੋਈ ਗੱਲ ਨਹੀਂ, ਸਰ ਜਾਂਦਾ ਵਾ। ਹੁਣ ਅਗਲੀ ਨੇ ਫੋਨ ਕਰਕੇ ਚੇਚਾ ਦੱਸਿਆ ਵਾ, ਹੁਣ ਜਾਣਾ ਤੇ ਪੈਣਾ ਹੀ ਆ। ਤੇ ਮੇਰਾ ਇਰਾਦਾ ਇਹ ਬਣ ਡਿਆ ਸੀ ਵੀ ਸਵੇਰੇ ਸਵਖਤੇ ਜਾ ਕੇ ਨਾ ਤੇ ਹੋ ਆਉਂਦੇ, ਜੇ ਟਾਈਮ ਨਾਲ ਜਾਵਾਂਗੇ ਤੇ ਟਾਈਮ ਨਾਲ ਆ ਜਾਂਗੇ। ਕੱਲ ਤੇ ਛੁੱਟੀ ਆ, ਕਰਨ ਵੀ ਘਰ ਵਾ, ਚੱਲ ਕਰਨ ਘਰ ਰਹੂਗਾ ਤਾਂ ਸਾਨੂੰ ਘਰ ਦਾ ਫਿਕਰ ਨਾ ਹੋਊ ਮਾਸਾ।
ਚੱਲ ਜੇ ਉਹਨੇ ਕਹਿ ਤਾ ਵਾ ਵੀ ਮੇਰੀ ਸੱਸ ਡਿੱਗ ਗਈ ਆ ਤੇ ਆਖਰ ਕਿੱਧਰ ਦੀ ਆ ਗਈ ਆ? ਇਹਦਾ ਮਤਲਬ ਤੂੰ ਡਾਕਟਰ ਵਾ ਵੀ ਜਾ ਕੇ ਉਹਨਾਂ ਨੂੰ ਠੀਕ ਕਰਕੇ ਆਉਣਾ ਵਾ?
ਆਏ ਹਾਏ, ਮੈਂ ਡਾਕਟਰ ਨੀ ਗੀ।
ਹਾਂ।
ਅਗਲੀ ਸੋਚੂਗੀ ਵੀ ਜਦੋਂ ਪੈਸੇ ਚਾਹੀਦੇ ਸੀ ਉਦੋਂ ਬੱਸੇ ਬਹਿ ਕੇ ਝੱਟ ਆ ਗਈ ਸੀ, ਹੁਣ ਮੈਂ ਨਾ ਸੱਟ ਦਾ ਦੱਸਿਆ ਵਾ ਤੇ ਹੁਣ ਆਈ ਨੀ ਗੀ। ਨਾਲੇ ਨਾ ਉਹਦੀ ਨਨਾਣ ਆਈ ਆ ਕੱਲ ਦੀ।
ਤੇ ਮਾਤਾ ਹੀ ਕਹੂਗੀ ਵੀ ਮੇਰੀ ਧੀ ਤੇ ਆ ਗਈ ਤੇ ਇਹਦਾ ਤੇ ਭੈਣ ਭਰਾ ਨੀ ਨਾ ਕੋਈ ਆਇਆ। ਤੇ ਮੇਰਾ ਇਰਾਦਾ ਮੁੜ ਕੇ ਵੀ ਬੰਦੇ ਦੀ ਲੋੜ ਹੁੰਦੀ ਆ, ਚੱਲ ਜਰੀ ਕੁ ਜਾ ਕੇ ਤੇ ਹੋ ਹੀ ਆਉਂਦੇ ਆ।
ਰਮਨ, ਜੇ ਉਹਨੇ ਪੈਸੇ ਦੇ ਕੇ ਸਾਡੀ ਮਦਦ ਕਰਤੀ ਆ ਤੇ ਸਾਨੂੰ ਬੈ ਥੋੜਾ ਲੈ ਲਿਆ ਉਹਨੇ ਤੇ ਮੁੱਲ ਲੈ ਲਿਆ ਸਾਨੂੰ?
ਆਹੇ ਮੁੱਲ ਤੇ ਨਹੀਂ ਲੈ ਲਿਆ ਤੇ ਅਸੀਂ ਪਤਾ ਲੈਣ ਹੀ ਜਾਣਾ ਵਾ, ਚਾਹ ਦਾ ਘੁੱਟ ਪੀਵਾਂਗੇ ਤਾਂ ਆਪਣੇ ਘਰ ਨੂੰ ਆ ਜਾਂਗੇ।
ਅਜੇ ਤਾਂ ਉਹਨੇ ਤੈਨੂੰ ਅੱਜ ਫੋਨ ਕੀਤਾ ਹੀ ਆ ਵੀ ਮੇਰੀ ਸੱਸ ਡਿੱਗੀ, ਹੌਸਲਾ ਤਾਂ ਕਰ, ਦੋ ਚਾਰ ਦਿਨ ਠਹਿਰ ਕੇ ਫਿਰ ਚੱਲ ਜੀ।
ਤੇ ਤੁਸੀਂ ਹੁਣ ਕੀ ਕਰਨਾ ਵਾ? ਕਣਕ ਤੇ ਆਪਣੀ ਬੀਜੀ ਗਈ ਆ, ਹੈ ਤੇ ਤੁਸੀਂ ਵਿਹਲੇ ਜੇ। ਮੈਂ ਤੇ ਕਰਨ ਦੀ ਛੁੱਟੀ ਦਾ ਕਰਕੇ ਕਹਿਣ ਡਈ ਆ ਵੀ ਮੁੜ ਕੇ ਮਗਰ ਧਿਆਨ ਰਹਿਣਾ ਵਾ।
ਮੈਂ ਤੈਨੂੰ ਇੱਕ ਗੱਲ ਦੱਸਦਾ, ਮੈਂ ਤੇ ਜਾਣਾ ਨਹੀਂ, ਜੇ ਕਰਨ ਨੂੰ ਖੜਨਾ ਤੇ ਲੈ ਜਾ।
ਨਾ ਕਰਨ ਨੂੰ ਨਿਆਣੇ ਨੂੰ ਮੈਂ ਕਿੱਥੇ ਲੈ ਜਾ? ਤੁਹਾਡੇ ਵਾਲੀ ਤੋਂ ਹੀ ਹੱਦ ਹੋਈ ਆ। ਇਹ ਮੈਂ ਨੀ ਨਾਲ ਜਾਣਾ। ਜਾਣਾ ਤੁਸੀਂ ਕਿਉਂ ਨਹੀਂਗਾ? ਜਦੋਂ ਪੈਸੇ ਲੈਣੇ ਸੀ ਉਦੋਂ ਮੈਨੂੰ ਕੱਲੀ ਨੂੰ ਘੱਲਤਾ ਵੀ ਜਾ ਜਾ ਕੇ ਤੇ ਪੈਸੇ ਲੈ ਆ, ਉਦੋਂ ਵੀ ਨਾ ਤੁਸੀਂ ਮੇਰੇ ਨਾਲ ਗਏ। ਜੇ ਹੁਣ ਤੁਹਾਨੂੰ ਮੈਂ ਕਹਿਣ ਡਈ ਆ, ਹੁਣ ਵੀ ਤੁਸੀਂ ਆਂਦੇ ਮੈਂ ਨਹੀਂ ਜਾਣਾ। ਇਹ ਕਿੱਦਾਂ ਦਾ ਕੰਮ ਹੋਇਆ? ਤੁਸੀਂ ਮੇਰੇ ਭੈਣ ਭਰਾਵਾਂ ਦੇ ਜਦੋਂ ਜਾਣਾ ਹੁੰਦਾ ਵਾ ਉਦੋਂ ਏਦਾਂ ਹੀ ਕਰਦੇ ਜੇ, ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਮੈਂ ਕਦੇ ਤੁਹਾਨੂੰ ਜਵਾਬ ਦਿੱਤਾ? ਤੁਸੀਂ ਆਪਣੀ ਭੈਣ ਕੋ ਜਾਓ, ਨਾਨਕੇ ਜਾਓ, ਮੈਂ ਉਸੇ ਵੇਲੇ ਤੁਹਾਡੇ ਨਾਲ ਤਿਆਰ ਹੋ ਜਾਂਦੀ ਆ। ਪਰ ਆਹ ਗੱਲ ਮਾੜੀ ਆ, ਉਦੋਂ ਤੁਸੀਂ ਆਂਦੇ ਸੀ ਵੀ ਮੈਂ ਗੱਡੀ ਲੈਣੀ ਆ, ਹੁਣੇ ਪੈਸੇ ਲੈ ਕੇ ਆ। ਮੈਂ ਇੱਕ ਵਾਰ ਨਾ ਨਹੀਂ ਕੀਤੀ, ਬੱਸੇ ਤੁਸੀਂ ਮੈਨੂੰ ਘਲਾਇਆ, ਕਿੰਨਾ ਮੈਨੂੰ ਤੁਰ ਕੇ ਜਾਣਾ ਪਿਆ ਗਾੜੀ।
ਰਮਨ, ਬਾਰ-ਬਾਰ ਤੂੰ ਸੁਣਾਉਣ ਡਈ ਆ ਨਾ ਵੀ ਮੈਂ ਤੈਨੂੰ ਪੈਸੇ ਲਿਆ ਕੇ ਦਿੱਤੇ ਆਪਣੀ ਭੈਣ ਕੋਲ ਤੇ ਤੂੰ ਫੇਰ ਗੱਡੀ ਲਈ ਆ। ਆਪਣੇ ਪੈਸੇ ਚੁੱਕ ਤੇ ਮੈਂ ਨਹੀਂ ਉੱਥੇ ਜਾਣਾ, ਬਸ ਦੀ ਤੈਨੂੰ ਮੈਂ ਦੱਸਦਾ।
ਆਏ ਹਾਏ, ਮੈਂ ਪੈਸਿਆਂ ਦਾ ਸੁਣਾਉਣ ਨਹੀਂ ਡਈ, ਮੈਂ ਕੀ ਸੁਣਾਉਣਾ ਵਾ? ਅਗਲੀ ਨਾ ਆਪਣੇ ਮਨ ਵਿੱਚ ਸੋਚੂਗੀ, ਨਾਲੇ ਐਰਕਾਂ ਹੀ ਲੋੜ ਪਈ ਆ, ਗਾੜੀ ਸਾਨੂੰ ਲੋੜ ਨੀ ਗੀ ਪੈਣੀ, ਮੁੜ ਕੇ ਅਗਲੀ ਪੈਸੇ ਦਊਗੀ, ਕਈ ਕੁਝ ਵੇਖਣਾ ਪੈਂਦਾ ਵਾ।
ਸੁਣਾਉਣ ਨਹੀਂ ਡਈ ਤੂੰ। ਰਮਨ, ਰਿਸ਼ਤੇਦਾਰਾਂ ਦੇ ਫੋਨ ਆਉਂਦੇ ਜਾਂਦੇ ਰਹਿੰਦੇ ਆ ਵੀ ਮੈਨੂੰ ਬੁਖਾਰ ਹੋ ਗਿਆ, ਮੈਨੂੰ ਆਹ ਹੋ ਗਿਆ। ਇਹਦਾ ਮਤਲਬ ਇਹ ਥੋੜਾ ਵੀ ਚੁੱਕਿਆ ਆਪਣਾ ਬੋਰੀ ਬਿਸਤਰਾ ਤੇ ਉਹਦੇ ਘਰ ਚਲ ਗਏ।
ਮੈਂ ਵੀ ਹਾਲ ਚਾਲ ਪੁੱਛਣ ਹੀ ਜਾਣਾ ਵਾ, ਮੈਂ ਕਿਹੜੀਆਂ ਨੂੰ ਜਾ ਕੇ ਪੱਟੀਆਂ ਕਰਨੀਆਂ ਵਾ? ਇਲਾਜ ਤੇ ਉਹਦੇ ਘਰਦਿਆਂ ਨੇ ਕਰਵਾਉਣਾ ਉਹਦਾ। ਐਵੇਂ ਤੁਸੀਂ ਤੱਤੇ ਹੋ ਜਾਂਦੇ ਹੁੰਦੇ ਜੇ। ਮਿੰਟ ਉੱਥੇ ਨਾ 10 ਲੱਗਣੇ ਆ, ਚਾਹ ਪੀਵਾਂਗੇ ਤਾਂ ਆਪਣੇ ਘਰ ਨੂੰ ਆ ਜਾਂਗੇ, ਅਗਲਿਆਂ ਦਾ ਵੀ ਹਿਰਖ ਮੱਠਾ ਹੋ ਜਾਊਗਾ ਵੀ ਆਏ ਆ।
ਉਹਦੀ ਸੱਸ ਨੇ ਇਹੋ ਗੱਲ ਕਹਿਣੀ ਆ ਵੀ ਇਹ ਮੇਰੇ ਹੁੰਦੇ ਮੇਰੀ ਨੂੰਹ ਨੇ ਫੋਨ ਕੀਤਾ ਤੇ ਭੈਣ ਇਹਦੀ ਇਹੋ ਜਿਹਾ ਫੋਨ ਦੇ ਵਿੱਚ ਨਾਲ ਹੀ ਆ ਗਈ ਕਿਤੇ।
ਹਾਏ ਵੇ ਮੇਰੇ ਰੱਬਾ, ਫੋਨ ਤੇ ਅੱਜ ਕੀਤਾ ਵਾ, ਅਸੀਂ ਕੱਲ ਨੂੰ ਜਾਣਾ ਵਾ, ਅਜੇ ਰਾਤ ਵਿੱਚ ਵਾ।
ਉਹ ਜਾਣਾ ਤੂੰ ਇੱਥੇ।
ਚੱਲ ਇੰਨਾ ਤੇ ਉਹਦੀ ਸੱਸ ਖੁਸ਼ ਹੋਊਗੀ ਵੀ ਸੁਣ ਕੇ ਤਾਂ ਉਸੇ ਵੇਲੇ ਆ ਗਏ ਆ। ਤੁਹਾਨੂੰ ਨਹੀਂ ਪਤਾ ਗਾੜੀ ਵੀ ਬੰਦੇ ਦੀ ਲੋੜ ਹੁੰਦੀ ਆ।
ਉਹ ਮੇਰੀ ਗੱਲ ਸੁਣ, ਦੁਨੀਆ ਨੂੰ ਨਹੀਂ ਖੁਸ਼ ਕਰ ਸਕਦਾ ਬੰਦਾ, ਇਹ ਤੈਨੂੰ ਮੈਂ ਦੱਸਦਾ।
ਚੱਲ ਬਾਬਾ, ਨਹੀਂ ਜਾਣਾ ਨਾ ਤੇ ਨਾ ਜਾਓ।
ਚੱਲ ਬਾਬਾ ਇੱਥੇ।
ਬੱਸੇ ਚੜਾਓਗੇ? ਮੈਂ ਬੱਸੇ ਚੱਲ ਜੂੰਗੀ।
ਆਪੇ ਕਰਨ ਚੜਾਊਗਾ, ਮੇਰਾ ਤਾਂ ਹੈ ਨਹੀਂ ਟਾਈਮ ਫਿਰ।
ਨਾ ਜੇ ਮੇਰੇ ਭੈਣ ਭਰਾਵਾਂ ਦੇ ਜਾਣ ਦਾ ਤੁਹਾਡਾ ਟਾਈਮ ਨਹੀਂ ਨਾ ਹੈਗਾ, ਜੇ ਕੱਲ ਨੂੰ ਤੁਸੀਂ ਮੈਨੂੰ ਕਿਹਾ ਨਾ ਮੇਰੇ ਨਾਲ ਚੱਲ, ਫਿਰ ਮੈਂ ਵੀ ਏਦਾਂ ਨਾ ਠੋਕ ਕੇ ਜਵਾਬ ਦਊਂਗੀ ਵੀ ਮੇਰਾ ਵੀ ਟਾਈਮ ਹੈ ਨਹੀਂ, ਮੈਂ ਵੀ ਆਹ ਕਰਨਾ ਤੇ ਮੈਂ ਵੀ ਆਹ ਕਰਨਾ।
ਚੱਲ ਨਾ ਜਾਈ ਮੇਰੇ ਭੈਣ ਭਰਾ ਦੇ, ਤੂੰ ਵੀ ਨਾ ਜਾਈ ਤੇ ਨਾ ਮੈਂ ਤੇਰੇ ਜਾਣਾ ਬਸ।
ਚੱਲ ਨਾ ਜਾਇਓ, ਤੁਹਾਡਾ ਹਾਲ ਹੀ ਇਹੋ ਵਾ।
ਹਾਂ, ਹੱਦ ਹੋਈ ਆ, ਫੋਨ ਆ ਗਿਆ ਤੇ ਮੇਰੀ ਭੈਣ ਦੇ ਸੱਸ ਡੇਪੀ ਆ, ਡਿੱਗ ਗਈ ਆ ਤੇ ਤੂੰ ਹੈਗੀ ਆ ਡਾਕਟਰ, ਪਲਸਤਰ ਲਾਉਣਾ ਉੱਥੇ।
ਤੁਹਾਡੀ ਨੀ ਹੱਦ ਹੋਈ।
ਗੱਲਾਂ ਕਰਦੀ ਫਿਰਦੀ ਆ। ਜੇ ਹੁਣ ਪੈਸੇ ਚੱਲ ਉਹਨੇ ਦੇ ਹੀ ਦਿੱਤੇ ਆ, ਕੋਈ ਨਹੀਂ ਦੇ ਦਾਂਗੇ।
ਉਹਨੇ ਤੁਹਾਡੀ ਮਦਦ ਕੀਤੀ ਆਉਂ ਜਿਉਂ, ਸਾਰੇ ਰਿਸ਼ਤੇਦਾਰ ਕਰਦੇ ਹੀ ਇੱਕ ਦੂਜੇ ਦੀ।
ਵੇਖਾਂ ਕਿੱਦਾਂ ਮਾਵਾਂ ਧੀਆਂ ਚੁਗਲੀ ਤੇ ਚੁਗਲੀ, ਚੁਗਲੀ ਤੇ ਚੁਗਲੀ ਕਰੀ ਜਾਂਦੀਆਂ ਵਾ, ਮਾਸਾ ਨਹੀਂ ਸ਼ਰਮ ਕਰਦੀਆਂ। ਜਿਹੜੀ ਮਾਂ ਵਾ ਨਾ, ਧੀ ਦੇ ਆਉਣ ਨਾਲ ਤੇ ਮੱਛਰ ਹੀ ਗਈ ਆ ਵੀ ਜਿੱਦਾਂ ਹੁਣ ਧੀ ਨੇ ਸਦਾ ਇਹਦੇ ਲਾਗੇ ਰਹਿਣਾ। ਕੋਈ ਗੱਲ ਨਹੀਂ, ਜਾ ਲੈਣ ਦੇ ਤੇਰੀ ਧੀ ਨੂੰ, ਤੈਨੂੰ ਤਾਂ ਪੱਠੇ ਮੈਂ ਪਾਉ ਨਾ ਚੱਜ ਨਾਲ, ਜਿਹੜੀ ਤੂੰ ਮੱਛਰ ਮੱਛਰ ਕੇ ਡਈ ਆ ਹੁਣ ਗੱਲਾਂ ਕਰਨ। ਏਦਾਂ ਕਰਦੀ ਆ, ਹੁਣ ਇਹਨਾਂ ਨੇ ਮੇਰੇ ਭੈਣ ਭਰਾਵਾਂ ਨੂੰ ਵੀ ਗੱਲਾਂ ਕਰਨੀਆਂ ਵਾ ਵੀ ਅੱਗੋਂ ਪਿੱਛੋਂ ਤਾਂ ਟੱਪਦੇ ਆਉਂਦੇ ਆ ਤੇ ਹੁਣ ਖਬਰ ਲੈਣ ਕੋਈ ਨਹੀਂ ਆਇਆ। ਪਹਿਲਾਂ ਨਾ ਮੈਂ ਭੈਣ ਨੂੰ ਫੋਨ ਕਰ ਲੈਨੀ ਆ ਵੀ ਭੈਣ ਆ ਕੇ ਤੇ ਪਤਾ ਲੈ ਜਾ, ਨਹੀਂ ਤੇ ਨਾ ਮਾਵਾਂ ਧੀਆਂ ਨੇ ਮੇਰਾ ਜੀਣਾ ਹਰਾਮ ਕਰ ਦੇਣਾ ਵਾ। ਚੱਲ ਫੋਨ ਕਰਕੇ ਕਹਿਨੀ ਇਹਨੂੰ ਮੈਂ ਵੀ ਜਿੱਦਾਂ ਵੀ ਹੁੰਦਾ ਵਾ ਨਾ ਆ ਜਾਵੀਂ ਹੁਣ ਤੂੰ। ਪਤਾ ਨਹੀਂ ਕਿੱਥੇ ਚਲ ਗਈ ਆ, ਫੋਨ ਹੀ ਨਹੀਂ ਚੁੱਕਣ ਡਈ। ਹੈਲੋ, ਸਤਿ ਸ਼੍ਰੀ ਅਕਾਲ ਭੈਣ, ਕਿੱਥੇ ਚਲ ਗਈ ਸੀ? ਕਿੰਨੀਆਂ ਰਿੰਗਾਂ ਗਈਆਂ, ਹੁਣ ਆਣ ਕੇ ਫੋਨ ਚੁੱਕਿਆ ਤੂੰ। ਅੱਛਾ ਅੱਛਾ, ਮਸ਼ੀਨ ਲਾਈ ਸੀ, ਠੀਕ ਆ ਠੀਕ ਆ। ਨਹੀਂ ਸੌਖੀ ਆ, ਆਹੋ ਆਹੋ ਠੀਕ ਠਾਕ ਉਦਾਂ ਦੇ ਸਭ, ਪਰ ਨਾ ਸਾਡੀ ਮਾਤਾ ਨੇ ਸੱਟ ਲਵਾ ਲਈ ਆ। ਕੀ ਦੱਸਾਂ ਤੈਨੂੰ ਮੈਂ, ਛਾਲਾਂ ਤਾਂ ਮਾਰਦੀ ਫਿਰਦੀ ਸੀ ਘੋੜੇ ਵਾਂਗੂ। ਉਹ ਕਿਤੇ ਉਂਤਰਾ ਪਿਆਰ ਤਿਲਕ ਗਿਆ ਹੋਣਾ ਵਾ, ਇੱਥੇ ਡਿੱਗੀ ਲੋਬੀ ਵਿੱਚ ਹੀ ਆ ਤੇ ਗੋਡਾ ਵੱਜਾ ਕਿਤੇ ਥੱਲੇ ਤੇ ਗੋਡੇ ਤੇ ਸੱਟ ਲੱਗ ਗਈ ਆ, ਉੱਠਿਆ ਉੱਠਿਆ ਨੀਗਾ ਜਾਂਦਾ ਹੁਣ ਇੰਨਾ। ਆਹੋ ਨਹੀਂ ਚੱਲਣ ਡਈ ਆ ਦਵਾਈ। ਆਹੋ ਨਹੀਂ ਹੁਣ ਮੰਜੇ ਤੇ ਹੀ ਆ ਕਿ ਕੰਮ ਕੁੰਮ ਤੇ ਸਾਰਾ ਮੈਨੂੰ ਕਰਨਾ ਪੈਂਦਾ, ਕੀ ਕਰਾਂ। ਕੰਮ ਦੀ ਤੇ ਖਾਧੀ ਕੜੀ, ਆੜੀ ਕੁੜੀ ਉਹਦੀ ਸਗਾਤ ਜਈ ਆਣ ਕੇ ਤੇ ਬਹਿ ਗਈ ਆ। ਉਹ ਮੈਂ ਕਿੱਥੇ ਫੋਨ ਕਰਨਾ ਸੀਗਾ, ਮੈਂ ਨਹੀਂ ਫੋਨ ਕੀਤਾ। ਆ ਗਵਾਂਢੀ ਨਖੱਤੇ ਸਾਡੇ ਇੱਕ ਦਿਨ ਦਾ ਬੇੜਾ ਬਹਿ ਜੇ ਇਹਨਾਂ ਦਾ, ਉਹਨਾਂ ਨਖੱਤਿਆਂ ਨੇ ਕਰਤਾ ਫੋਨ ਵੀ ਤੇਰੀ ਮਾਂ ਡਿੱਗੀ ਆ। ਉਹ ਤੇ ਭੱਜੀ ਆਈ ਝੋਲਾ ਚੁੱਕ ਕੇ, ਕੱਪੜਿਆਂ ਲੀੜਾ ਲੈ ਆਈ ਨਾਲ ਤੇ 10 ਦਿਨ ਹੁਣ ਮੈਂ ਇੱਥੇ ਰਹਿਣਾ। ਆਹੋ ਮੈਨੂੰ ਤੇ ਸੱਚੀ ਗੱਲ ਵਾ ਇੰਨਾ ਸਾੜਾ ਹੋਣ ਡਿਆ ਵੀ ਗੱਲ ਨਹੀਂ ਕਰਨ ਵਾਲੀ। ਹੁਣ ਮਾਂ ਦੇ ਅੱਗੇ ਪਿੱਛੇ ਤੁਰੀ ਫਿਰਦੀ, ਕਦੀ ਇਹਨੂੰ ਫਰੂਟ ਕੱਟ ਕੇ ਦੇ ਦਿੰਦੀ ਥਾਲੀ ਭਰ ਕੇ, ਕਦੀ ਉਹਦੇ ਵਾਸਤੇ ਗਰਮ ਗਰਮ ਫੁਲਕੇ ਲਾਉਣ ਆ ਜਾਂਦੀ ਆ, ਕਦੀ ਮੈਨੂੰ ਕਹਿੰਦੀ ਆਹ ਬਣਾ ਲਾ, ਕਦੀ ਮੈਨੂੰ ਆਂਦੀ ਆਹ ਬਣਾ ਲਾ। ਮੈਂ ਤੇ ਫਾਹੇ ਲੱਗ ਗਈ ਆ। ਤੇ ਉੱਤੋਂ ਜ਼ੁਬਾਨ ਗਿੱਠ ਲੰਮੀ ਜ਼ੁਬਾਨ ਚਲਾਉਣ ਡਈ ਆ। ਆਹੋ ਮੈਂ ਬੜੀ ਤੰਗ ਵਾਂ। ਮੈਂ ਤੈਨੂੰ ਫੋਨ ਤਾਂ ਕੀਤਾ ਵਾ ਵੀ ਤੂੰ ਵੀ ਹੁਣ ਆਣ ਕੇ ਤੇ ਖਬਰ ਲੈ ਜਾ। ਆਹੋ ਜੇ ਨਾ ਨਾ ਆਈ ਨਾ ਮਾਵਾਂ ਧੀਆਂ ਤੇ ਮੈਨੂੰ ਜੀਣ ਨਹੀਂ ਦੇਣਾ ਵੀ ਅੱਗੋਂ ਪਿੱਛੋਂ ਇਹਦੇ ਭੈਣ ਭਰਾ ਤੁਰੇ ਫਿਰਦੇ ਆ ਤੇ ਡਿੱਗੀ ਆ, ਸੱਟ ਲੱਗੀ ਆ ਤਾਂ ਹੁਣ ਨਾ ਦੱਸਿਆ ਇਹਨੇ, ਮੈਨੂੰ ਮਿਹਣੇ ਮਾਰਨੇ ਇਹਨਾਂ ਨੇ।
ਸੱਸ ਹੁਣ ਜੇ।
ਆਹੋ ਆਵੇਂਗੀ ਨਾ ਫਿਰ ਤੂੰ?
ਅੱਛਾ ਅੱਛਾ, ਚੱਲ ਏਦਾਂ ਕਰ, ਸਵੇਰੇ ਹੀ ਆ ਮੇਰੀ ਭੈਣ। ਚੱਲ ਮੂੰਹ ਤੇ ਭੱਜੂਗਾ ਵੀ ਭੈਣ ਆਈ ਅਸਲ ਖਬਰ ਲੈਣ। ਕੋਈ ਨਹੀਂ, ਮੈਂ ਸੈਰਸ ਨੂੰ ਫੋਨ ਕਰੂੰਗੀ, ਆਪੇ ਉਹ ਵੀ ਆਣ ਕੇ ਖਬਰ ਲੈ ਕੇ ਜਾਊਗਾ। ਆਹੋ, ਗੱਲ ਕਰਨ ਦਾ ਮੌਕਾ ਕਾਹਨੂੰ ਦੇਣਾ ਨਾ ਮਾਵਾਂ ਧੀਆਂ ਨੂੰ, ਠੀਕ ਆ ਨਾ? ਆਹੋ ਚੱਲ ਠੀਕ ਆ। ਹਾਂ ਕਿਤੇ ਸੁਣਦੀਆਂ ਨਾ ਹੁਣ ਗੱਲਾਂ, ਮਾਂ ਤਾਂ ਹੁਣ ਮੰਜੇ ਤੇ ਬੈਠੀ ਪੱਕੀ, ਤੇ ਧੀ ਜਿਹੜੀ ਉਹ ਤੈਨੂੰ ਪਤਾ ਲੂਰ ਲੂਰ ਕਿੱਦਾਂ ਫਿਰਦੀ ਆ ਸਾਰੇ ਘਰ ਦੇ ਵਿੱਚ, ਹੁਣ ਤੇ ਡਰ ਡੁੱਕਰੀ ਹੈ ਨਹੀਂ ਕਿਸੇ ਦਾ। ਆਹੋ, ਪਹਿਰੇ ਦਿੰਦੀ ਫਿਰਦੀ ਆ ਮੇਰੇ। ਮੈਨੂੰ ਆਂਦੀ ਇਹ ਮੇਰੇ ਵੀਰ ਜੀ ਨਾਲ ਗੱਲ ਕਰਾ, ਮੈਂ ਕਰਾਉਣੀ ਤੇਰੀ ਵੀਰ ਜੀ ਨਾਲ ਗੱਲ, ਠਹਿਰ ਜਾ ਜ਼ਰਾ ਕੁ ਤੂੰ। ਤੇ ਹੁਣ ਇਹਨੇ ਪੂਰੀ ਰਾਖੀ ਰੱਖਣੀ ਆ ਮੇਰੀ। ਚੱਲ ਠੀਕ ਆ ਫਿਰ ਮੈਂ ਰੱਖਣੀ ਆ, ਐਵੇਂ ਗੱਲਾਂ ਨਾ ਸੁਣਦੀ ਹੋਵੇ ਕੰਨ ਲਾ ਕੇ। ਆ ਜਾਵੀਂ ਹੁਣ ਚੰਗਾ। ਚੰਗਾ ਚੱਲ, ਹੁਣ ਆਪੇ ਆਊਗੀ ਨਾ ਖਬਰ ਲੈਣ, ਇਹਨਾਂ ਦਾ ਮੂੰਹ ਤੇ ਬੰਦ ਹੋ ਜਾਊਗਾ ਨਾ ਵੀ ਇਹਦੇ ਭੈਣ ਭਰਾ ਵੀ ਆਏ ਆ। ਚੱਲ ਉੱਠ ਕੇ ਵੇਖਾਂ ਕੰਮ ਕਾਰ ਕੋਈ, ਸਿਆਪਾ ਖਾਨਾ ਸਾਰਾ ਮੈਨੂੰ ਹੀ ਕਰਨਾ ਪੈਣਾ ਹੁਣ।